ਅੱਜ ਸਥਾਨਕ ਜਗਤ ਫਾਰਮ ਦੇ ਵਿੱਚ ਭਾਜਪਾ ਹਲਕਾ ਇੰਚਾਰਜ ਵਿਕਾਸ ਸ਼ਰਮਾ ਦੀ ਅਗਵਾਈ ਦੇ ਹੇਠ ਤ੍ਰਿਵੇਦ ਸੰਮੇਲਨ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਭਾਜਪਾ ਲੋਕ ਸਭਾ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ, ਕੈਬਨਿਟ ਮੰਤਰੀ ਅਸੀਸ ਗੋਇਲ ਹਰਿਆਣਾ ਸਰਕਾਰ, ਅਨਿਲ ਸਰੀਨ ਭਾਜਪਾ ਪੰਜਾਬ ਮਹਾਮੰਤਰੀ ਪ੍ਰਵੀਨ ਬਾਂਸਲ ਸਮੇਤ ਸੀਨੀਅਰ ਭਾਜਪਾ ਲੀਡਰਸ਼ਿਪ ਅਤੇ ਵੱਡੀ ਗਿਣਤੀ ਦੇ ਵਿੱਚ ਭਾਜਪਾ ਵਰਕਰਾਂ ਨੇ ਸ਼ਿਰਕਤ ਕੀਤੀ। ਮੰਚ ਤੋਂ ਵਰਕਰਾਂ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਅਸੀਮ ਗੋਇਲ ਨੇ ਵਰਕਰਾਂ ਨੂੰ ਕਿਹਾ ਹੈ ਕਿ ਹਰੇਕ ਵਰਕਰ ਆਪਣੇ ਇਲਾਕੇ ਅਤੇ ਆਪਣੇ ਪਿੰਡ ਦਾ ਬੂਥ ਮਜ਼ਬੂਤ ਕਰਨ ਦੇ ਲਈ ਇੱਕ ਵੋਟ ਇੱਕ ਭਾਜਪਾ ਦੇ ਹੱਕ ਦੇ ਵਿੱਚ ਜੋੜਨ ਦੇ ਲਈ ਮਿਹਨਤ ਕਰੇ। ਜਦੋਂ ਕਿ ਇਸ ਜ਼ਿੰਮੇਵਾਰੀ ਨੂੰ ਤਨ ਮਨ ਦੇ ਨਾਲ ਸਮਝ ਲਿਆ ਤਾਂ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਚਾਰ ਸੌ ਪਾਰ ਵਾਲੇ ਮਣਕੇ ਦੇ ਵਿੱਚ ਇੱਕ ਮਣਕਾ ਪਟਿਆਲਾ ਦਾ ਵੀ ਜੋੜ ਸਕਾਂਗੇ। ਹਲਕਾ ਘਨੌਰ ਇੰਚਾਰਜ ਵਿਕਾਸ ਸ਼ਰਮਾ ਨੇ ਵੀ ਮਹਾਰਾਣੀ ਪ੍ਰਨੀਤ ਕੌਰ ਨੂੰ ਭਰੋਸਾ ਦਿੱਤਾ ਕਿ ਹਲਕਾ ਘਨੌਰ ਤੋਂ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜਿਆ ਜਾਵੇਗਾ ਅਤੇ ਉਹਨਾਂ ਦੀ ਜਿੱਤ ਦੇ ਲਈ ਭਾਜਪਾ ਦਾ ਹਰੇਕ ਵਰਕਰ ਗਰਾਊਂਡ ਪੱਧਰ ਤੇ ਪੂਰੀ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਏਗਾ। ਵਿਕਾਸ ਸ਼ਰਮਾ ਨੇ ਸੰਮੇਲਨ ਨੂੰ ਕਾਮਯਾਬ ਬਣਾਉਣ ਦੇ ਲਈ ਹਲਕਾ ਘਨੌਰ ਦੇ ਸਾਰੇ ਹੀ ਮੰਡਲ ਪ੍ਰਧਾਨ ਤੇ ਘਨੌਰ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ। ਮੰਚ ਤੋਂ ਵਰਕਰਾਂ ਨੂੰ ਸੰਬੋਧਨ ਕਰਦਿਆਂ ਮਹਾਰਾਣੀ ਪ੍ਰਨੀਤ ਕੌਰ ਨੇ ਕਿਹਾ ਕਿ ਉਹਨਾਂ ਨੇ ਵੀਹ ਸਾਲ ਐਮਪੀ ਦੇ ਤੌਰ ਤੇ ਜ਼ਿਲ੍ਹਾ ਪਟਿਆਲਾ ਦੀ ਸੇਵਾ ਕੀਤੀ, ਪਰ ਇਸ ਵਾਰ ਮੋਦੀ ਸਰਕਾਰ ਦੇ ਵਿੱਚ ਸੇਵਾ ਕਰਨ ਦੇ ਲਈ ਅਲੱਗ ਹੀ ਸਰੋਕਾਰ ਹੋਵੇਗਾ, ਕਿਉਂਕਿ ਇਹ ਤੈਅ ਹੈ ਕਿ ਕੇਂਦਰ ਦੇ ਵਿੱਚ ਮੋਦੀ ਦੀ ਸਰਕਾਰ ਹੀ ਆਵੇਗੀ। ਮਹਾਰਾਣੀ ਪ੍ਰਨੀਤ ਕੌਰ ਨੇ ਇਸ ਮੌਕੇ ਇਹ ਵੀ ਕਿਹਾ ਕਿ ਉਹ ਸਿਰਫ ਦੋ ਮਹੀਨੇ ਹੀ ਮੇਰੇ ਨਾਲ ਮਿਹਨਤ ਕਰ ਦੇਣ, ਉਸ ਤੋਂ ਬਾਅਦ ਮੈਂ ਪੰਜ ਸਾਲ ਉਹਨਾਂ ਦੀ ਸੇਵਾ ਕਰਾਂਗੀ। ਕੇਂਦਰ ਦੇ ਵਿੱਚ ਮੋਦੀ ਸਰਕਾਰ ਹੋਵੇਗੀ ਤਾਂ ਫੰਡ ਲਿਆਉਣ ਦੇ ਲਈ ਸਾਨੂੰ ਕੋਈ ਮੁਸ਼ਕਲ ਵੀ ਨਹੀਂ ਆਉਣ ਦਿੱਤੀ ਜਾਵੇਗੀ।
ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਪਾਰਟੀ ਦੇ ਨੀਂਹ ਪੱਥਰ ਬਣ ਕੇ ਇਹ ਪਾਰਟੀ ਦੀ ਬਹੁਤ ਵੱਡੀ ਇੱਕ ਜਿਹੜੀ ਇਮਾਰਤ ਅੱਜ ਦਿਸਦੀ ਹੈ, ਉਹਦੀ ਉਸਾਰੀ ਕੀਤੀ ਹੈ। ਗਿਆਰਾਂ ਲੋਕਾਂ ਤੋਂ ਸ਼ੁਰੂ ਹੋਇਆ ਭਾਰਤੀ ਜਨਸੰਘ ਛੇ ਅਪ੍ਰੈਲ ਉੱਨੀ ਸੌ ਅੱਸੀ ਨੂੰ ਭਾਰਤੀ ਜਨਤਾ ਪਾਰਟੀ ਦੇ ਰੂਪ 'ਚ ਜਦ ਇਹਨੂੰ ਬਦਲਿਆ ਔਰ ਅੱਜ ਅਠਾਰਾਂ ਕਰੋੜ ਲੋਕਾਂ ਦੀ ਸਦੱਸਿਆਂ ਦੀ ਇਹ ਸੰਸਾਰ ਦੀ ਸਭ ਤੋਂ ਵੱਡੀ ਪਾਰਟੀ ਬਣਨ ਦਾ ਜਿਹਨੂੰ ਗੌਰਵ ਹਾਸਲ ਹੋਇਆ। ਮੈਂ ਵਿਚਾਰ ਦੀ ਜਿਹੜੀ ਦ੍ਰਿੜਤਾ ਹੈ, ਉਹਨੂੰ ਸਲਾਮ ਕਰਦਾ। ਜਿਹੜੇ ਸਾਡੇ ਅਣਗਿਣਤ ਲੋਕ ਇਸ ਪਾਰਟੀ ਨੂੰ, ਇਸ ਵਿਚਾਰ ਨੂੰ ਸਮਰਪਿਤ ਹੋ ਕੇ ਇਹਨੂੰ ਵੱਡਾ ਕਰਨ ਲਈ ਆਪਣੀ ਕੁਰਬਾਨੀਆਂ ਦੇ ਗਏ, ਉਹਨਾਂ ਨੂੰ ਨਮਨ ਕਰਦਾ ਅਤੇ ਹਰ ਕਾਰਿਆਕਰਤਾ ਦੇ ਪਸੀਨੇ ਨੂੰ ਨਮਨ ਕਰਦਾ ਜਿਹਨੇ ਬੜਾ ਬੜੀ ਮਿਹਨਤ ਕਰਕੇ ਅੱਜ ਪਾਰਟੀ ਦਾ ਇਹ ਸਰੂਪ ਖੜ੍ਹਾ ਕੀਤਾ। ਪਾਰਟੀ ਦੇ ਸਥਾਪਨਾ ਦਿਵਸ ਦੀ ਪਾਰਟੀ ਨੂੰ ਪਿਆਰ ਕਰਨ ਵਾਲੇ ਹਰ ਕਾਰਿਆਕਰਤਾ ਨੂੰ ਬਹੁਤ ਬਹੁਤ ਵਧਾਈ। ਪ੍ਰਧਾਨ ਮੰਤਰੀ।
ਸਰ, ਇਸ ਵਾਰ ਦਾ ਨਾਰਾ ਹੈ ਅਬ ਕੀ ਬਾਰ ਚਾਰ ਸੌ ਪਾਰ ਕਰ ਲਓਗੇ क्या?
ਦੇਖੋ, ਦੋ ਹਜ਼ਾਰ ਚੌਦਾਂ 'ਚ ਜਦ ਯੂਪੀਏ ਦੇ ਖਿਲਾਫ ਬਹੁਤ ਤਕੜਾ ਮਾਹੌਲ ਸੀ, ਦਸ ਸਾਲਾਂ ਦੀ ਸਰਕਾਰ ਫੇਲ ਹੋਈ ਸੀ, ਮੋਦੀ ਜੀ ਪਹਿਲੀ ਵਾਰ ਇੱਕ ਵਿਸ਼ਵਾਸ ਦੇ ਨਾਲ ਲੋਕਾਂ ਦੇ ਵਿੱਚ ਗਏ ਸੀ। ਲੋਕਾਂ ਨੇ ਭਰਪੂਰ ਸਮਰਥਨ ਤੇ ਐਂ ਲੱਗਦਾ ਸੀਗਾ ਵੀ ਇਹ ਤੋਂ ਵੱਡਾ ਸਮਰਥਨ ਕਦੇ ਕਿਸੇ ਪਾਰਟੀ ਨੂੰ ਮਿਲ ਨਹੀਂ ਸਕਦਾ। ਦੋ ਸੌ ਬਿਆਸੀ ਸੀਟਾਂ ਆਈ ਸੀ। ਉੱਨੀ 'ਚ ਲੋਕਾਂ ਨੇ ਵਿਰੋਧ ਵੀ ਕੀਤਾ ਕਿ ਹਜੀ ਮੋਦੀ ਜੀ ਨੇ ਉਹ ਜਲਵਾ ਨਹੀਂ ਰਿਹਾ, ਲੇਕਿਨ ਤਿੰਨ ਸੌ ਤਿੰਨ ਸੀਟਾਂ ਆਈਆਂ ਨੇ। ਔਰ ਇਸ ਵਾਰ ਵਿਪਕਸ਼ ਦੀ ਜੋ ਹਾਲਤ ਹੈ, ਸਾਰੇ ਵਿਪਕਸ਼ੀ ਇਕੱਠੇ ਹੋ ਗਏ, ਜਿਹੜੇ ਇੱਕ ਦੂਜੇ ਨੂੰ ਪਾਣੀ ਪੀ ਪੀ ਕੋਸਦੇ ਸੀ, ਉਹ ਸਭ ਇਕੱਠੇ ਹੋ ਗਏ। ਉਹਨਾਂ ਦੀ ਘਬਰਾਹਟ ਇਹ ਕਲੀਅਰਲੀ ਦੱਸਦੀ ਏ ਕਿ ਮੋਦੀ ਜੀ ਨੂੰ ਲੋਕ ਕਿੰਨਾ ਪਿਆਰ ਕਰ ਰਹੇ ਨੇ। ਇੱਕ ਵਿਚਾਰ ਦੇ ਪ੍ਰਤੀ ਸਾਰੀ ਦੇਸ਼ ਦੀ ਪਾਰਟੀਆਂ ਖੜੀ ਹੋ ਗਈਆਂ ਨੇ। ਉਹਨਾਂ ਨੂੰ ਕੋਈ ਮੁੱਦੇ ਤੋਂ ਮਤਲਬ ਨਹੀਂ, ਉਹਨਾਂ ਨੂੰ ਕੋਈ ਰਾਜਨੀਤੀ, ਕੇਵਲ ਇੱਕ ਵਿਚਾਰ ਹੈ ਕਿ ਮੋਦੀ ਜੀ ਨੂੰ ਪਿੱਛੇ ਹਟਾਉਣ। ਔਰ ਮੋਦੀ ਜੀ ਦਾ ਇਹ ਜਿਹੜਾ ਪਿਆਰ ਹੈ, ਮੋਦੀ ਜੀ ਦੀ ਜੋ ਗਰੰਟੀ ਹੈ, ਉਹ ਉਹਦੇ ਸਦਕੇ ਤਿੰਨ ਸੌ ਸੱਤਰ ਸੀਟਾਂ ਬੀਜੇਪੀ ਪੱਕਾ ਕ੍ਰਾਸ ਕਰੂਗੀ ਤੇ ਐਨਡੀਏ ਚਾਰ ਸੌ ਪਾਰ, ਜੋ ਨਾਰਾ ਇਸ ਵਾਰ ਅਬ ਕੀ ਬਾਰ ਚਾਰ ਸੌ ਪਾਰ, ਉਹ ਪੱਕਾ ਚਰਿਤਾਰਥ।
ਚਾਹੋਗੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਏ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਅ, ਪਹਿਲੇ ਤਾਂ ਵਧਾਈ ਦੇਣਾ ਚਾਹੁੰਦੀ ਹਾਂ ਮੈਂ ਅ, ਵਿਕਾਸ ਜੀ ਨੂੰ ਔਰ ਪ੍ਰਬੰਧਕਾਂ ਨੂੰ, ਜਿਨ੍ਹਾਂ ਨੇ ਇਹ ਪ੍ਰੋਗਰਾਮ ਦਾ ਉਪਰਾਲਾ ਕੀਤਾ ਔਰ ਇਹ ਇੱਕ ਸਾਡੀ ਜਿਹੜੀ ਆਉਣ ਵਾਲੀ ਇਲੈਕਸ਼ਨ ਹੈ, ਉਹਨਾਂ ਦੀ ਇਹ ਸਮਝ ਲਓ ਨੀਂਹ ਪੱਥਰ ਧਰਿਆ ਗਿਆ ਘਨੌਰ ਦਾ, ਕਿਉਂਕਿ ਇਸ ਲੈਵਲ ਤੋਂ ਹੀ ਇਲੈਕਸ਼ਨ ਲੜੀ ਜਾਂਦੀ ਹੈ, ਬੂਥ ਲੈਵਲ ਤੋਂ ਉੱਪਰ ਤੱਕ ਜਾਂਦੀ ਹੈ ਔਰ ਸਭ ਤੋਂ ਜਿਹੜੇ ਅਹਿਮ ਔਰ ਜ਼ਰੂਰੀ ਔਰ ਸਭ ਤੋਂ ਅ, ਜਿਹੜੇ ਸਾਨੂੰ ਜ਼ਰੂਰਤ ਹੁੰਦੀ ਹੈ ਇਲੈਕਸ਼ਨ ਦੇ ਵਿੱਚ, ਉਹ ਬੂਥ ਲੈਵਲ ਦੀ ਹੁੰਦੀ ਹੈ ਔਰ ਇਹਨਾਂ ਦੇ ਮੋਢਿਆਂ ਦੇ ਉੱਤੇ ਅਸੀਂ ਲੜਾਈ ਲੜਨੀ ਹੈ।
ਹਾਂਜੀ, ਤੇ ਮਹਾਰਾਣੀ ਸਾਹਿਬ, ਤੁਸੀਂ ਜਦ ਅ, ਕਾਂਗਰਸ ਪਾਰਟੀ ਤੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਹੋ, ਤੁਸੀਂ ਸਿਰਫ ਉਹਨਾਂ ਦੇ ਹੀ ਸੰਪਰਕ ਵਿੱਚ ਹੋ ਜਿਹੜੇ ਕਾਂਗਰਸ ਤੋਂ ਬੀਜੇਪੀ ਦੇ ਆਏ, ਕਿ ਦੂਜਿਆਂ ਦੇ ਸੰਪਰਕ ਵਿੱਚ ਵੀ ਤੁਸੀਂ ਹੋ?
ਕਿ ਕਿਹੜੀ ਪਾਰਟੀ 'ਚ?
ਜਿਹੜੇ ਟਕਸਾਲੀ ਹੈਗੇ ਸਾਡੇ ਰਾਜਪੁਰੇ ਦੀ ਆਪਾਂ ਗੱਲ ਕਰੀਏ, ਰਾਜਪੁਰੇ ਦੇ ਕੁਝ ਇਹੋ ਜਿਹੇ ਟਕਸਾਲੀ ਹੈਗੇ ਜਿਹੜੇ ਜਿਨ੍ਹਾਂ ਨੇ ਬੜੇ ਬਲੀਦਾਨ ਦਿੱਤੇ ਹੈਗੇ ਬੀਜੇਪੀ, ਉਹਨਾਂ ਦੇ ਉਹਨਾਂ ਦੇ ਸੰਪਰਕ ਵਿੱਚ ਤੁਸੀਂ ਆਏ ਹੋ, ਤੁਸੀਂ ਇਲੈਕਸ਼ਨ ਲੜ ਰਹੇ ਹੋ?
ਅ, ਦੇਖੋ, ਹੌਲੀ ਹੌਲੀ ਸਾਰਿਆਂ ਦੇ ਸੰਪਰਕ ਰਹੇ ਮੀਟਿੰਗ ਰਹੇ ਹੈ, ਜਿਸ ਤਰ੍ਹਾਂ ਨਾਭੇ ਵਾਲੇ ਸਾਰੇ ਅਲੱਗ, ਜਿਹੜੇ ਬੀਜੇਪੀ ਨੂੰ ਸਾਂਭ ਰੱਖਿਆ ਅੱਜ ਤੱਕ ਇਲਾਕੇ 'ਚ, ਉਹਨਾਂ ਨੂੰ ਮਿਲੇ ਹੈ, ਕਿਉਂਕਿ ਉਹਨਾਂ ਦੇ ਪਰਿਵਾਰ 'ਚ ਅਸੀਂ ਜਾ ਰਹੇ ਹਾਂ। ਔਰ ਇਸੇ ਤਰੀਕੇ ਦੇ ਨਾਲ ਪਾਤੜਾਂ ਵਾਲੇ ਮਿਲ ਗਏ, ਅੱਜ ਮੈਂ ਡੇਰਾ ਬਸੀ ਵਾਲਿਆਂ ਨੂੰ ਮਿਲੂੰਗੀ, ਅ, ਘਨੌਰ ਵਾਲਿਆਂ ਨੂੰ ਮਿਲੂ, ਤਾਂ ਹੌਲੀ ਹੌਲੀ ਕਰਕੇ ਇਸ ਦੋ ਚਾਰ ਦਿਨਾਂ ਦੇ ਵਿੱਚ ਪੂਰੇ ਪਰਿਵਾਰ ਦੇ ਵਿੱਚ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਹੋਈ, ਉਹਨਾਂ 'ਚ ਅਸੀਂ ਸ਼ਾਮਲ ਹਾਂ।
ਮੈਡਮ, ਉਹ ਤੁਸੀਂ ਜੇ ਆਪਾਂ ਰਾਜਪੁਰੇ ਦੀ ਗੱਲ ਕਰੀਏ ਤੇ ਰਾਜਪੁਰੇ ਦੇ ਵਿੱਚ ਕੁਝ ਸਾਡੇ ਜਿਹੜੇ ਤੁਹਾਡੇ ਪੁਰਾਣੇ ਟਕਸਾਲੀ ਹੈਗੇ ਬੀਜੇਪੀ ਦੇ, ਉਹ ਸਾਡੇ ਸੰਪਰਕ ਦੇ ਵਿੱਚ ਹੈ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਇਸ ਚੀਜ਼ ਨੂੰ ਲੈ ਕੇ ਵਿਰੋਧ ਵੀ ਕਰਨ ਕਿ ਮਹਾਰਾਣੀ ਸਾਹਿਬ ਨੂੰ ਸਿਰਫ ਰਾਜਪੁਰੇ ਦੇ ਵਿੱਚ ਇੱਕੋ ਹੀ ਸ਼ਖਸ ਹੈ ਵੀ ਜਿਹੜਾ ਦਿਖਦਾ ਵੀ ਉਹ ਉਹਨਾਂ ਨੂੰ ਜਿਤਾ ਸਕਦਾ ਹੈ। ਵੀ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ
ਵੀ ਜੇ ਵੀ ਜੇ ਮਤਲਬ ਜੇ- ਜੇ ਉਹ ਕਿਤੇ ਕਹੇ ਤਾਂ ਮਹਾਰਾਣੀ ਸਾਹਿਬ ਜਾਂਦੇ ਆ, ਜੇ ਕਹੇ ਤਾਂ ਨਹੀਂ ਜਾਂਦੇ।
ਮੈਮ, ਰਾਜਪੁਰਾ ਨਹੀਂ, ਹੋਰ ਹਰ ਜਗ੍ਹਾ ਤੇ ਇਹੀ ਹੈ, ਇਹੀ ਹੋ ਰਿਹਾ।
ਬਹੁਤ ਘੱਟ ਗਈ ਹਾਂ ਰਾਜਪੁਰੇ, ਮੈਨੂੰ ਬੁਲਾਉਣ ਤਾਂ ਮੈਂ ਜ਼ਰੂਰ ਆਉਂਗੀ।
ਹਾਂਜੀ ਹਾਂਜੀ
ਦੇਖੋ, ਇਹ ਬਹੁਤ ਇਲੈਕਸ਼ਨਾਂ ਲੜੀ ਹੋਈ ਹਾਂ ਮੈਂ, ਮੈਨੂੰ ਪਤਾ ਹੈ ਕਿ ਇੱਕ ਇੱਕ ਸ਼ਖਸ ਦੀ ਆਪਣੀ ਆਪਣੀ ਉਹਦੀ ਅਹਿਮੀਅਤ ਹੁੰਦੀ ਹੈ ਔਰ ਇਹੋ ਜਿਹਾ ਕੋਈ ਸ਼ਖਸ ਨਹੀਂ ਹੈ ਜਿਹਦੇ ਬਿਨਾਂ ਅਸੀਂ ਕੋਈ ਕੰਮ ਕਰ ਸਕੀਏ। ਸੋ ਜਿਸ ਤਰ੍ਹਾਂ ਮੈਂ ਕਿਹਾ, ਮੈਂ ਵੀ ਨਵੀਂ ਆਈ ਹਾਂ, ਮੈਂ ਉਹਨਾਂ ਦੇ ਪਰਿਵਾਰ 'ਚ ਆਈ ਹਾਂ, ਤਾਂ ਜ਼ਰੂਰ ਉਹਨਾਂ ਨਾਲ ਸੰਪਰਕ ਕਰਾਂਗੇ ਔਰ ਉਹਨਾਂ ਦੀ ਪ੍ਰੋਪਰ ਇੱਜ਼ਤ ਹੋਏਗੀ।
ਹਾਂਜੀ ਹਾਂਜੀ ਕਿਉਂਕਿ ਉਹਨਾਂ ਨੂੰ ਦਿਖ ਰਿਹਾ ਕਿ ਲਗਾਤਾਰ ਉਹੀ ਇੱਕ ਸ਼ਖਸ ਹੈ ਜੋ ਤੁਹਾਨੂੰ ਮਹਿਲ ਵਿੱਚ ਲੋਕਾਂ ਨੂੰ ਲਿਜਾ ਲਿਆ ਕੇ ਤੁਹਾਨੂੰ ਮਿਲਾ ਰਿਹਾ, ਤੇ ਉਹ ਕਾਫੀ ਵਿਰੋਧ, ਇਸ ਚੀਜ਼ ਦਾ ਕਾਫੀ ਵਿਰੋਧ ਹੋ ਰਿਹਾ ਮੈਡਮ ਰਾਜਪੁਰਾ ਸ਼ਹਿਰ ਦੇ ਵਿੱਚ।
ਮਹਿਲ ਉਹਨਾਂ, ਚਲੋ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੂੰ, ਵੈਸੇ ਵੀ ਦੱਸੂੰਗੀ ਕਿ ਮਹਿਲ ਇੱਕ ਬੰਦੇ ਦਾ ਨਹੀਂ ਹੈ, ਸਾਰਿਆਂ ਦਾ ਹੈ ਔਰ ਜੀ ਆਇਆਂ ਇਹਨਾਂ ਨੂੰ, ਇਹਨਾਂ ਦਾ ਘਰ ਹੈਗਾ।
ਮੈਮ, ਇੱਕ ਇੱਕ ਵਾਰ ਫਿਰ ਧਰਮਵੀਰ ਗਾਂਧੀ ਜੀ ਤੁਹਾਡੇ ਆਪੋਜ਼ਿਟ ਆ ਗਏ ਨੇ
ਸ਼ਾਰਟ ਜੀ ਬਸ ਹੁਣ।
ਹਾਂਜੀ, ਕੌਣ?
ਕਾਂਗਰਸ ਵੱਲੋਂ, ਆਪੋਜ਼ਿਟ ਖੜੇ ਹੋਏ ਨੇ ਇੱਕ ਵਾਰ ਫਿਰ ਤੋਂ ਦੁਬਾਰਾ ਤੋਂ।
ਸੰਭਾਵਨਾ ਹੈਗੀ ਵੀ ਗਾਂਧੀ ਜੀ ਨੂੰ ਟਿਕਟ ਮਿਲ ਜੇਗੀ, ਕਿਸ ਤਰ੍ਹਾਂ ਰਹੇਗਾ ਤੁਹਾਡਾ?
ਚਲੋ ਦੇਖੋ ਕਿਸ ਨੂੰ ਮਿਲਦੀ ਹੈ, ਫਿਰ ਗੱਲ ਕਰਾਂਗੇ।
ਠੀਕ ਹੈ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਛੇ ਅਪ੍ਰੈਲ ਨੂੰ ਸਾਡੀ ਪਾਰਟੀ ਦਾ ਸਥਾਪਨਾ ਦਿਵਸ ਹੈ। ਪਾਰਟੀ ਦੇ ਸਥਾਪਨਾ ਦਿਵਸ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੂੰਗਾ। ਅੱਜ ਵਿਧਾਨ ਸਭਾ ਹਲਕਾ ਘਨੌਰ ਦਾ ਤ੍ਰਿਦੇਵ ਸੰਮੇਲਨ ਅਸੀਂ ਜੋ ਆਯੋਜਿਤ ਕੀਤਾ ਹੈ, ਸਾਡੇ ਸਾਰੇ ਮੰਡਲ ਪ੍ਰਧਾਨ ਸਹਿਬਾਨ, ਸਾਰੇ ਹੀ ਕਾਰਜਕਰਤਾਵਾਂ ਦੀ ਮਿਹਨਤ ਨਾਲ ਇਹ ਤ੍ਰਿਦੇਵ ਸੰਮੇਲਨ ਹੋ ਜਾ ਰਿਹਾ ਹੈ। ਹਰ ਇੱਕ ਬੂਥ ਤੋਂ, ਸਾਡੇ ਵਿਧਾਨ ਸਭਾ ਦੇ ਦੋ ਸੌ ਦਸ ਬੂਥ ਨੇ, ਹਰ ਇੱਕ ਬੂਥ ਤੋਂ ਤਿੰਨ ਤਿੰਨ ਕਾਰਜਕਰਤਾ ਆਏ ਨੇ। ਬੂਥ ਪ੍ਰਧਾਨ, ਬੀ ਐਲ ਏ ਟੂ ਤੇ ਬੂਥ ਪਾਲਕ, ਇਹਨਾਂ ਤਿੰਨਾਂ ਨੂੰ ਮਿਲਾ ਕੇ ਤ੍ਰਿਦੇਵ ਬਣ ਗਿਆ। ਅੱਜ ਇਹ ਤ੍ਰਿਦੇਵ ਸੰਮੇਲਨ ਹੈ ਤੇ ਸਾਡੇ ਮੁੱਖ ਮਹਿਮਾਨ ਸ਼੍ਰੀ ਅਸੀਮ ਗੋਇਲ ਜੀ, ਮੇਰੇ ਵੱਡੇ ਭਰਾ ਜੋ ਹਰਿਆਣਾ ਸਰਕਾਰ ਤੋਂ ਮੰਤਰੀ ਨੇ, ਮਹਾਰਾਣੀ ਪ੍ਰਨੀਤ ਕੌਰ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਅਨਿਲ ਸਰੀਨ ਜੀ ਜੋ ਸਾਡੇ ਪ੍ਰਦੇਸ਼ ਦੇ ਨੇ, ਬਾਂਸਲ ਸਾਹਿਬ, ਸਾਰੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰੂੰਗਾ।
ਹਲਕਾ ਘਨੌਰ ਤੋਂ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।